ਕਿਉਂਕਿ ਇੱਕ ਪਾਸੇ ਗੱਲਬਾਤ ਦਾ ਦੌਰ, ਲਿਖਤੀ ਲੈਟਰ ਭੇਜਿਆ ਗਿਆ ਗੱਲਬਾਤ ਕਰਨ ਵਾਸਤੇ, ਦੂਜੇ ਪਾਸੇ ਲਗਾਤਾਰ ਅਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਐਸਐਲਆਰ ਦੇ ਫਾਇਰ ਕੀਤੇ ਜਾ ਰਹੇ ਨੇ। ਸੱਤਰ ਪਚੱਤਰ ਸਾਲਾਂ ਤੋਂ ਲਾਰਾ ਲੱਪਾ ਕਮੇਟੀਆਂ ਬਣਾਉਣ ਤੱਕ ਰਹੀ ਹੈ। ਹੁਣ ਵੀ ਉਹ ਮੀਟਿੰਗਾਂ ਦੇ ਅੰਦਰ ਸਿਰਫ ਇੱਥੇ ਤੱਕ ਸੀਮਿਤ ਨੇ, ਕਮੇਟੀ ਬਣਾ ਦਿੰਦੇ ਆ, ਸਰਕਾਰ ਬਦਲ ਜਾਂਦੀ ਹੈ। ਅਗਲੀ ਮੀਟਿੰਗ ਤੇ ਇਹ ਮੀਟਿੰਗਾਂ ਮੂਟਿੰਗਾਂ ਜਿੰਨੀਆਂ ਮਰਜ਼ੀ ਕਰ ਲਓ, ਜਿੰਨਾ ਚਿਰ ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ ਅਸੀਂ ਓਨਾ ਚਿਰ ਘੋਲ ਜਾਰੀ ਰੱਖਾਂਗੇ, ਸੰਘਰਸ਼ ਤੋਂ ਪਿੱਛੇ ਨਹੀਂ ਹਟਾਂਗੇ।
ਤੁਸੀਂ ਕਹਿੰਦੇ ਵੀ ਲੈਟਰ ਵੀ ਸਾਨੂੰ ਆ ਜਾਂਦਾ, ਤੁਸੀਂ ਮੰਤਰੀਆਂ ਦੇ ਨਾਲ ਵੀ ਜਾ ਕੇ ਬਹਿ ਜਾਂਦੇ ਹੋ। ਇਹ ਗੋਲਾ ਗੋਲੇ ਤੇ ਰੁਕ ਨਹੀਂ ਰਹੇ, ਇਹ ਤਾਂ ਫੇਰ ਚੱਲੀ ਜਾਂਦੇ ਆ। ਇਹ ਨਹੀਂ ਉੱਥੇ ਗੱਲ ਕਰਦੇ ਵੀ ਭਾਈ ਪਹਿਲਾਂ ਉਹ ਬੰਦ ਕਰੋ, ਫਿਰ ਗੱਲਬਾਤ ਕਰਾਂਗੇ।
ਜਦੋਂ ਮੀਟਿੰਗ ਸ਼ੁਰੂ ਹੋਊਗੀ ਪਹਿਲਾਂ ਇਸ ਗੱਲ ਦਾ ਸਵਾਲ ਦਾ ਜਵਾਬ ਲਿਆ ਜਾਊਗਾ ਵੀ ਇੱਕ ਪਾਸੇ ਗੱਲਬਾਤ, ਦੂਜੇ ਪਾਸੇ ਅਥਰੂ ਗੈਸ ਦੇ ਗੋਲੇ, ਇਹ ਬੰਦ ਕਰੋ ਪਹਿਲਾਂ, ਗੱਲਬਾਤ ਫੇਰ ਚੱਲੂਗੀ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਹੈ। ਇਹ ਜਿਹੜਾ ਹਰਿਆਣੇ ਨੂੰ ਇਸ ਸਮੇਂ ਖੁੱਲੀ ਜੇਲ੍ਹ ਬਣਾਇਆ ਖੱਟਰ ਦੀ ਸਰਕਾਰ ਨੇ, ਇਹ ਖੁੱਲੀ ਜੇਲ੍ਹ ਨਹੀਂ ਰਹਿਣੀ ਜੇ ਆਹ ਨਾਕਾ ਟੱਪ ਕੇ ਕਿਸਾਨ ਅੱਗੇ ਟੱਪ ਗਏ।
ਇਸ ਸਮੇਂ ਸ਼ੰਭੂ ਬਾਰਡਰ ਤੇ ਖੜੇ ਆ ਤੇ ਕਿਸਾਨਾਂ ਦੀ ਹੁਣ ਅੱਗੇ ਕੀ ਗੱਲਬਾਤ ਚੱਲ ਰਹੀ ਹੈ ਉਸ ਦੇ ਬਾਰੇ ਵਿੱਚ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਕਿਸਾਨ ਆਗੂ ਗੱਲਬਾਤ ਕਰਦੇ ਆ। ਹੁਣ ਜਿਹੜੀ ਮੀਟਿੰਗ ਸ਼ਾਮ ਨੂੰ ਰੱਖੀ ਗਈ ਹੈ ਉਸ ਤੋਂ ਤੁਹਾਨੂੰ ਕੀ ਉਮੀਦ ਹੈ ਕਿ ਉਹਦੇ ਨਾਲ ਜੋ ਇਹ ਮਾਹੌਲ ਬਣਿਆ ਹੈ ਤੇ ਤਣਾਅ ਬਣਿਆ ਹੋਇਆ ਹੈ, ਇਹਦੇ ਤੇ ਕੋਈ ਰੋਕ ਲੱਗੇਗੀ?
ਦੇਖੋ, ਉਮੀਦਾਂ ਲੈ ਕੇ ਕਿਸਾਨ ਦੇਸ਼ ਦੀ ਸਰਕਾਰ ਤੋਂ ਇਹ ਮੰਗ ਕਰ ਰਹੇ ਨੇ ਕਿ ਜਿੰਨੀਆਂ ਸਾਡੀਆਂ ਮੰਗਾਂ ਨੇ, ਜਿਨ੍ਹਾਂ ਨੂੰ ਕਮਿਟਮੈਂਟ ਕੀਤਾ ਹੋਇਆ kendra sarkar ਦਾ, ਲਿਖਤੀ ਦਿੱਤਾ ਹੋਇਆ, ਉਹਨਾਂ ਮੰਗਾਂ ਨੂੰ ਪ੍ਰਵਾਨ ਕਰੇ। ਕਿਸਾਨਾਂ ਦੀ ਕੋਈ ਇਸ ਤਰ੍ਹਾਂ ਦੀ ਜਿੱਦ ਨਹੀਂ ਹੈ ਕਿ ਅਸੀਂ ਇਸ ਨਾਕੇ ਨੂੰ ਤੋੜਨਾ ਹੈ ਜਾਂ ਅਸੀਂ ਦਿੱਲੀ ਜਾਣਾ, ਕੋਈ ਸਾਡੇ ਲਈ ਵਕਾਰ ਦਾ ਸਵਾਲ ਹੈ, ਇਹ ਨਹੀਂ ਹੈ। ਸਾਡੇ ਲਈ ਸਿਰਫ ਤੇ ਸਿਰਫ ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਅਸੀਂ ਪ੍ਰਾਪਤ ਕਰਨਾ ਹੈਗਾ। ਸੋ ਸਰਕਾਰ ਦੀ ਨੀਤੀ ਤੇ ਨੀਅਤ ਦਾ ਸਵਾਲ ਹੈ ਜਿਹੜਾ, ਉਹ ਸਾਨੂੰ ਹਾਲੇ ਵੀ ਦਰੁਸਤ ਨਹੀਂ ਲੱਗ ਰਿਹਾ, ਕਿਉਂਕਿ ਇੱਕ ਪਾਸੇ ਗੱਲਬਾਤ ਦਾ ਦੌਰ, ਲਿਖਤੀ ਲੈਟਰ ਭੇਜਿਆ ਗਿਆ ਗੱਲਬਾਤ ਕਰਨ ਵਾਸਤੇ, ਦੂਜੇ ਪਾਸੇ ਲਗਾਤਾਰ ਅਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਐਸਐਲਆਰ ਦੇ ਫਾਇਰ ਕੀਤੇ ਜਾ ਰਹੇ ਨੇ। ਵੱਡੀ ਗਿਣਤੀ ਕਿਸਾਨ ਨੇ ਜਿਹੜੇ ਉਹ ਜ਼ਖਮੀ ਹੋ ਰਹੇ ਨੇ ਰਾਤ ਨੂੰ, ਦਿਨ ਰਾਤ। ਇਹ ਜਿਹੜਾ ਅਥਰੂ ਗੈਸ ਦੇ ਗੋਲਿਆਂ ਦਾ ਬਰਸਾਤੀ ਮਾਹੌਲ ਹੈ ਉਹ ਸਿਰਜਿਆ ਹੋਇਆ ਹੈਗਾ।
ਤੇ ਜੋ ਸਰਕਾਰ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ, ਕੀ ਤੁਸੀਂ ਇੱਕ ਵਾਰ ਮੰਗਾਂ ਸਾਰੀਆਂ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਰਹੇ? ਇਹ ਮੀਟਿੰਗਾਂ ਦਾ ਸਿਲਸਿਲਾ ਇਸ ਤਰ੍ਹਾਂ ਹੀ ਕਿਉਂ ਚੱਲਦਾ ਰਹਿੰਦਾ ਅੱਗੇ ਲਗਾਤਾਰ?
ਦੇਖੋ, ਇਹ ਅੱਜ ਦੀ ਗੱਲ ਨਹੀਂ ਹੈ। ਜੇ ਗੱਲ ਕਰੀਏ ਤਾਂ ਪਿਛਲੇ ਸੱਤਰ ਬਹੱਤਰ ਸਾਲ ਤੋਂ ਕਿਸਾਨ ਮਜ਼ਦੂਰ ਇਹ ਮੰਗ ਕਰਦੇ ਆਉਂਦੇ ਆ ਕਿ ਸਾਡੀ ਮਿਹਨਤ ਦਾ ਸਾਨੂੰ ਮੁੱਲ ਮਿਲੇ। ਕਿਸਾਨਾਂ ਦੀ ਮੰਗ ਹੈ ਕਿ ਸਾਡੀਆਂ ਪੁੱਤਾਂ ਧੀਆਂ ਵਾਂਗੂ ਪਾਲੀਆਂ ਫਸਲਾਂ ਵਪਾਰੀ ਲੁੱਟ ਕੇ ਲੈ ਜਾਂਦੇ ਨੇ। ਇਸ ਦੇਸ਼ ਦੇ ਅੰਦਰ ਸਾਡੀਆਂ ਫਸਲਾਂ ਦਾ, ਜਿੰਨਾ ਤੇਈ ਫਸਲਾਂ ਦਾ kendra sarkar ਭਾਅ ਤੈਅ ਕਰਦੀ ਹੈ, ਘੱਟੋ ਘੱਟ ਤੁਸੀਂ ਉਹ ਤੇਈ ਦਾ ਤਾਂ ਲੀਗਲ ਗਰੰਟੀ ਬਣੇ ਵੀ ਜਿੰਨਾ ਭਾਅ ਕੇਂਦਰ ਨੇ ਤੈਅ ਕਰਤਾ ਉਹ ਕਿਸਾਨਾਂ ਨੂੰ ਮਿਲੇ। ਬੜੀ ਵਾਜਬ ਮੰਗ ਹੈ। ਸੋ ਸਰਕਾਰ ਲਗਾਤਾਰ ਸੱਤਰ ਪਚੱਤਰ ਸਾਲਾਂ ਤੋਂ ਲਾਰਾ ਲੱਪਾ ਕਮੇਟੀਆਂ ਬਣਾਉਣ ਤੱਕ ਰਹੀ ਹੈ। ਹੁਣ ਵੀ ਉਹ ਮੀਟਿੰਗਾਂ ਦੇ ਅੰਦਰ ਸਿਰਫ ਇੱਥੇ ਤੱਕ ਸੀਮਿਤ ਨੇ, ਕਮੇਟੀ ਬਣਾ ਦਿੰਦੇ ਆ, ਸਰਕਾਰ ਬਦਲ ਜਾਂਦੀ ਹੈ। ਪਰ ਕਿਸਾਨਾਂ ਦੀ ਇਹ ਮੰਗ ਹੈ ਕਿ ਕਮੇਟੀਆਂ ਵਾਲੀ ਗੱਲ ਛੱਡੋ, ਤੁਸੀਂ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਲੀਗਲ ਕਾਨੂੰਨ ਬਣਾਓ। ਕਿਸਾਨ ਮਜ਼ਦੂਰ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰਦੇ ਆ, ਸੰਪੂਰਨ ਕਰਜ਼ਾ ਮੁਕਤੀ ਕਰੋ। ਲਖੀਮਪੁਰ ਦੇ ਵਿੱਚ ਵਾਪਰੀਆਂ ਪਿਛਲੀਆਂ ਜਿਹੜੀਆਂ ਘਟਨਾਵਾਂ ਨੇ, ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਦਿਓ। ਸੋ ਸਾਰੀਆਂ ਮੰਗਾਂ ਨੇ ਜਿਹੜੀਆਂ, ਉਹ ਚਰਚਾ ਦੀ ਲੋੜ ਨਹੀਂ ਹੈ, ਕਿਉਂਕਿ ਚਰਚਾ ਤਾਂ ਉਹਨਾਂ ਮੰਗਾਂ ਤੇ ਕਰਨ ਦੀ ਲੋੜ ਹੈ ਜਿਹੜੀਆਂ ਮੰਗਾਂ ਤੇ ਸਹਿਮਤੀ ਨਾ ਬਣੀ ਹੋਵੇ। ਜੋ ਸਹਿਮਤੀ ਪਹਿਲੇ ਦਿੱਲੀ ਅੰਦੋਲਨ ਵੇਲੇ ਇਹਨਾਂ ਮੰਗਾਂ ਤੇ ਬਣ ਚੁੱਕੀ ਹੈ, ਉਹਨਾਂ ਨੂੰ ਲਾਗੂ ਕਰਨ ਦਾ ਸਵਾਲ ਹੈ। ਸੋ kendra sarkar ਇਹ ਬਿਲਕੁਲ ਕਿਸਾਨਾਂ ਨੂੰ ਮੰਗਾਂ ਦੇਣ ਤੋਂ ਪਾਸੇ ਹਟ ਰਹੀ ਹੈ, ਕਿਸਾਨਾਂ ਨੂੰ ਇਗਨੋਰ ਕਰ ਰਹੀ ਹੈ। ਤੁਸੀਂ ਮੰਗਾਂ ਦੇਣ ਦੀ ਗੱਲ ਕਰੋ ਤੇ ਦੂਜੇ ਪਾਸੇ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਲਈ ਆਹ ਸਭ ਤੋਂ, ਜਿਹਨੂੰ ਸਾਡੇ ਦੇਸ਼ ਦੇ ਅੰਦਰ ਸਭ ਤੋਂ ਵੱਧ ਜਮਹੂਰੀਅਤ ਵਾਲਾ ਦੇਸ਼ ਕਿਹਾ ਜਾਂਦਾ ਸੀ, ਇਸ ਦੇਸ਼ ਦੇ ਅੰਦਰ ਦੇਸ਼ ਦੇ ਕਿਸਾਨਾਂ ਨੂੰ ਆਪਦੀ ਰਾਜਧਾਨੀ ਦੇ ਅੰਦਰ ਜਾ ਕੇ ਪੀਸਫੁਲ ਪ੍ਰੋਟੈਸਟ ਕਰਨ ਦਾ ਅਧਿਕਾਰ ਵੀ ਖੋਹ ਲਿਆ ਕੇਂਦਰ ਸਰਕਾਰ।
ਇਹ ਸੱਦੇ ਤੁਹਾਨੂੰ ਜ਼ੁਬਾਨੀ ਕਲਾਮੀ ਆ ਰਹੇ ਆ ਜਾਂ ਕੋਈ ਲਿਖਤੀ ਵੀ ਆ ਰਹੇ ਸੱਦੇ?
ਦੇਖੋ, ਅੱਜ ਦੀ ਮੀਟਿੰਗ ਦਾ ਜਿਹੜਾ ਸੱਦਾ ਆਇਆ ਉਹ ਲਿਖਤੀ ਲੈਟਰ ਆਇਆ। ਉਸ ਤੇ ਸਾਡੀਆਂ ਇਧਰੋਂ ਦੋਨੇ ਮੋਰਚਿਆਂ ਦਾ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਮੋਰਚਾ, ਇਹਨਾਂ ਦਾ ਡੈਪੂਟੇਸ਼ਨ ਗੱਲਬਾਤ ਲਈ ਜਾਏਗਾ। ਉਧਰਲੇ ਪਾਸੋਂ ਕੇਂਦਰੀ ਮੰਤਰੀ ਨੇ ਜਿਹੜੇ ਉਹ ਗੱਲਬਾਤ ਕਰਨ ਆਉਣਗੇ। ਦੇਖਦੇ ਹਾਂ ਉਹ ਗੱਲਬਾਤ ਦੇ ਵਿੱਚ ਸਰਕਾਰ ਕਿੰਨੀ ਕੁ ਸੰਜੀਦਗੀ ਦੇ ਨਾਲ ਸਾਡੇ ਮਸਲੇ ਨੂੰ ਹੱਲ ਕਰਦੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ kendra sarkar ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਉਹ ਕਿਸਾਨ ਨੇ ਜਿਹੜੀ ਬੜੀਆਂ ਵਾਜਬ ਤੇ ਜਾਇਜ਼ ਮੰਗਾਂ ਲੈ ਕੇ ਚੱਲੇ ਆ, ਜਿਨ੍ਹਾਂ ਬਿਨਾਂ ਦੇਸ਼ ਨਹੀਂ ਚੱਲ ਸਕਦਾ। ਇਹ ਮਜ਼ਦੂਰ ਕਿਸਾਨ ਨੇ ਜਿਨ੍ਹਾਂ ਦੇ ਉੱਤੇ ਕਰੀਬ ਅੱਸੀ ਪਰਸੈਂਟ ਆਬਾਦੀ ਨਿਰਭਰਤਾ ਹੈ। ਸੋ ਇਹਨਾਂ ਦੀਆਂ ਵਾਜਬ ਮੰਗਾਂ ਨੂੰ kendra sarkar ਮੰਨੇ, ਬੜੀਆਂ ਵਾਜਬ ਤੇ ਜਾਇਜ਼ ਨੇ। ਸਿਰਫ ਇਸ ਗੱਲ ਨਾਲ ਹੁਣ ਗੁਜ਼ਾਰਾ ਨਹੀਂ ਹੋਣਾ ਕਿ ਕਮੇਟੀ ਬਣਾ ਦਿੰਨੇ ਆ ਅਗਲੀ ਮੀਟਿੰਗ ਤੇ। ਇਹ ਮੀਟਿੰਗਾਂ ਮੂਟਿੰਗਾਂ ਜਿੰਨੀਆਂ ਮਰਜ਼ੀ ਕਰ ਲਓ, ਜਿੰਨਾ ਚਿਰ ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ ਅਸੀਂ ਓਨਾ ਚਿਰ ਘੋਲ ਜਾਰੀ ਰੱਖਾਂਗੇ, ਸੰਘਰਸ਼ ਤੋਂ ਪਿੱਛੇ ਨਹੀਂ ਹਟਾਂਗੇ। ਪੂਰੇ ਦੇਸ਼ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਇਹ ਅੰਦੋਲਨ ਸਾਡਾ ਤਿੱਖਾ ਹੋ ਰਿਹਾ ਹੈ।
ਤੁਸੀਂ ਕਹਿੰਦੇ ਵੀ ਲੈਟਰ ਵੀ ਸਾਨੂੰ ਆ ਜਾਂਦਾ, ਤੁਸੀਂ ਵੀ ਮੰਤਰੀਆਂ ਦੇ ਨਾਲ ਵੀ ਜਾ ਕੇ ਬਹਿ ਜਾਂਦੇ ਹੋ। ਇਹ ਗੋਲਾ ਗੋਲੇ ਤੇ ਰੁਕ ਨਹੀਂ ਰਹੇ, ਇਹ ਤਾਂ ਫੇਰ ਚੱਲੀ ਜਾਂਦੇ ਆ। ਇਹ ਨਹੀਂ ਉੱਥੇ ਗੱਲ ਕਰਦੇ ਵੀ ਭਾਈ ਪਹਿਲਾਂ ਉਹ ਬੰਦ ਕਰੋ, ਫਿਰ ਗੱਲਬਾਤ ਕਰਾਂਗੇ।
ਪਹਿਲੀ ਮੀਟਿੰਗ ਦੇ ਵਿੱਚ ਇਹ ਚਰਚਾ ਵਿਸ਼ੇਸ਼ ਹੋਈ ਸੀ ਕਿ ਹਰਿਆਣੇ ਨੂੰ ਤੁਸੀਂ ਅਣ ਐਲਾਨੀ ਐਮਰਜੈਂਸੀ ਕਿਉਂ ਬਣਾਇਆ, ਕਿਉਂ ਲੋਕਾਂ ਦੇ ਅਧਿਕਾਰ ਖੋਹੇ ਜਾ ਰਹੇ। ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਪਿਊਸ਼ ਗੋਇਲ ਨੇ ਪ੍ਰਵਾਨ ਕੀਤਾ ਸੀ ਕਿ ਤੁਰੰਤ ਐਕਸ਼ਨ ਹੋਏਗਾ, ਪਰ ਐਕਸ਼ਨ ਨਹੀਂ ਹੋਇਆ। ਐਤਕੀ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਵਾਅਦਾ ਕਰਦੇ ਹਾਂ, ਜਦੋਂ ਮੀਟਿੰਗ ਸ਼ੁਰੂ ਹੋਊਗੀ ਪਹਿਲਾਂ ਇਸ ਗੱਲ ਦਾ ਸਵਾਲ ਦਾ ਜਵਾਬ ਲਿਆ ਜਾਊਗਾ ਵੀ ਇੱਕ ਪਾਸੇ ਗੱਲਬਾਤ, ਦੂਜੇ ਪਾਸੇ ਅਥਰੂ ਗੈਸ ਦੇ ਗੋਲੇ, ਇਹ ਬੰਦ ਕਰੋ ਪਹਿਲਾਂ, ਗੱਲਬਾਤ ਫੇਰ ਚੱਲੂਗੀ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਹੈ। ਇਹ ਗੱਲ ਦੇ ਉੱਤੇ ਫੈਸਲਾ ਲੀਡਰਸ਼ਿਪ ਨੇ ਕਰ ਲਿਆ।
ਡਰੋਨ ਜਿਹੜਾ ਇੱਧਰ ਆਉਂਦਾ, ਉਹਦੇ ਬਾਰੇ ਲੋਕਾਂ 'ਚ ਵੀ ਬਹੁਤ ਚਰਚਾਵਾਂ ਛਿੜੀਆਂ ਵੀ ਡਰੋਨ ਪੰਜਾਬ ਦੀ ਧਰਤੀ ਤੇ ਕਿਉਂ ਆ ਰਿਹਾ। ਪੰਜਾਬ ਸਰਕਾਰ ਤੇ ਜਿਹੜੇ ਲੋਕ ਨਿੰਦਾ ਕਰ ਰਹੇ ਆ, ਤੁਹਾਨੂੰ ਵੀ ਲੱਗਦਾ ਇਹ ਗੱਲ ਜਾਂ ਪੰਜਾਬ ਸਰਕਾਰ ਦੇ ਨਾਲ ਕੋਈ ਗੱਲ ਤੁਰੀ ਤੁਹਾਡੀ?
ਦੇਖੋ, ਮੈਨੂੰ ਐ ਲੱਗਦਾ ਵੀ ਪੰਜਾਬ ਸਰਕਾਰ ਦੀ ਧਰਤੀ ਤੇ ਆਪਾਂ ਬੈਠੇ ਆ, ਆਹ ਨਾਕਾ ਵੀ ਉਹਨਾਂ ਨੇ ਪੰਜਾਬ ਸਰਕਾਰ ਦੀ ਧਰਤੀ ਤੇ ਲਾਇਆ ਹੋਇਆ। ਸੋ ਪੰਜਾਬ ਸਰਕਾਰ ਨੂੰ kendra sarkar ਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਵੀ ਜੇ ਕਿਸਾਨਾਂ ਦੀ ਮੰਗ ਜਾਇਜ਼ ਹੈ, ਜਿਵੇਂ ਕੋਰਟਾਂ ਨੇ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਇਹ ਆਦੇਸ਼ ਦੇ ਦਿੱਤੇ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇਹਨਾਂ ਦਾ ਅਧਿਕਾਰ ਹੈ। ਪੰਜਾਬ ਸਰਕਾਰ ਨੂੰ ਡਟ ਕੇ ਕੇਂਦਰ ਦੇ ਵਿਰੁੱਧ ਖੜਾ ਹੋਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਫੈਸਲੇ, ਹੱਕੀ ਤੇ ਵਾਜਬ ਮੰਗਾਂ ਲੈ ਕੇ ਤੁਰੇ ਕਿਸਾਨਾਂ ਦੇ ਨਾਲ ਜੇ ਇਸ ਤਰ੍ਹਾਂ ਦਾ ਵਰਤਾਓ ਕੇਂਦਰ ਸਰਕਾਰ ਕਰੂਗੀ ਤਾਂ ਇਹ ਠੀਕ ਨਹੀਂ ਹੈ। ਇਹ ਫੈਸਲੇ ਨੂੰ ਵਾਪਸ ਲਵੇ kendra sarkar.
ਇੱਥੇ ਬਹਿਣ ਦੇ ਨਾਲ ਨਾਲ ਕੋਰਟ ਦਾ ਰੁਖ ਤੁਸੀਂ ਵੀ ਕਰ ਸਕਦੇ ਹੋ। ਜਿੱਦਾਂ ਤੁਸੀਂ ਦੱਸਿਆ ਵੀ ਕੋਰਟ ਨੇ ਆਦੇਸ਼ ਦਿੱਤੇ ਆ, ਤੁਹਾਨੂੰ ਲੱਗਦਾ ਵੀ ਕੋਰਟ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਅਜਿਹਾ ਫੈਸਲਾ ਦੇ ਸਕਦੀ ਆ ਕਿ ਪ੍ਰੋਟੈਸਟ ਦੀ ਲੋੜ ਨਾ ਰਹੇ, ਤੁਹਾਡੀਆਂ ਮੰਗਾਂ ਵੀ ਪੂਰੀਆਂ ਹੋ ਜਾਣ?
ਦੇਖੋ, ਹਰ ਥਾਂ ਦੇ ਉੱਤੇ ਸਾਡੇ ਭੈਣ ਭਰਾ ਬੈਠੇ ਹੋ, ਜਿਵੇਂ ਮੀਡੀਆ ਚੈਨਲਾਂ ਦੇ ਰਾਹੀਂ ਸਾਡੇ ਭਰਾ ਤੁਸੀਂ ਸਾਡੀ ਆਵਾਜ਼ ਪਹੁੰਚਾ ਰਹੇ ਹੋ, ਉਹ ਕੋਰਟਾਂ ਦੇ ਵਿੱਚ ਸਾਡੇ ਭੈਣ ਭਰਾ ਹੀ ਨੇ ਵਕੀਲ, ਉਹਨਾਂ ਨੇ ਸਾਡੇ ਪੱਖ ਦੀ ਗੱਲ ਆਪਣੇ ਆਪ ਕਰਨੀ ਹੈ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਇਕੱਲੇ ਆਗੂਆਂ ਦੀਆਂ ਨਹੀਂ, ਨਾ ਜਿਹੜੇ ਆ ਵਰਕਰ ਨੇ ਇਹਨਾਂ ਦੀਆਂ ਨੇ, ਇਹ ਸਮੁੱਚੇ ਦੇਸ਼ ਵਾਸੀਆਂ ਦੀਆਂ ਮੰਗਾਂ ਨੇ, ਇਸ ਦੇਸ਼ ਦੀ ਖੇਤੀ ਨੂੰ ਬਚਾਉਣ ਦੀਆਂ ਮੰਗਾਂ ਨੇ। ਸੋ ਜੇ ਦੇਸ਼ ਦੀ ਖੇਤੀ ਨੂੰ ਬਚਾਉਣ ਦੀਆਂ ਮੰਗਾਂ ਨੇ ਤਾਂ ਆਪਦੇ ਆਪਦੇ ਖੇਤਰਾਂ ਦੇ ਅੰਦਰ ਸਾਰਾ ਭਾਈਚਾਰਾ ਸਾਡੇ ਨਾਲ ਜੁੜਿਆ ਹੋਇਆ ਆਪਣਾ ਆਪਣਾ ਕੰਮ ਕਰ ਰਿਹਾ ਹੈ। ਵਕੀਲ ਭਾਈਚਾਰੇ ਆਪਣਾ ਕੰਮ ਕਰ ਰਹੇ ਨੇ, ਪੱਤਰਕਾਰ ਭਾਈਚਾਰਾ ਆਪਣਾ ਕੰਮ ਕਰ ਰਿਹਾ ਹੈ, ਕਿਸਾਨ ਮਜ਼ਦੂਰ ਆਪਣਾ ਕੰਮ ਕਰ ਰਹੇ ਹੈ। ਸੋ ਰਲ ਮਿਲ ਕੇ ਅੰਦੋਲਨ ਜਿੱਤੇ ਜਾਂਦੇ ਹੁੰਦੇ ਆ। ਸੋ ਅਸੀਂ ਕਿਸੇ ਵੀ ਕਿਸੇ ਵੀ ਪੁਆਇੰਟ ਦੇ ਉੱਤੇ ਲੜਾਈ ਦੇ ਵਿੱਚ ਪਿੱਛੇ ਨਹੀਂ ਰਹਾਂਗੇ, ਲੜਾਂਗੇ।
ਇਹ ਸਾਰੀਆਂ ਮੰਗਾਂ ਮਨਾ ਕੇ ਮੁੜਨਾ ਜਾਂ ਕਿਤੇ ਵਿੱਚ ਵਿਚਾਲੇ ਵੀ ਸਹਿਮਤੀ ਬਣ ਸਕਦੀ ਹੈ ਜੀ?
ਦੇਖੋ, ਵਿੱਚ ਵਿਚਾਲੇ ਵਾਲੀ ਤਾਂ ਕੋਈ ਗੱਲ ਹੀ ਨਹੀਂ। ਜਿਹੜੀਆਂ ਇਹ ਮੰਗਾਂ ਨੇ ਇਹਨਾਂ ਦਾ ਲਿਖਤੀ ਲੈਟਰ ਦਿੱਤਾ ਹੋਇਆ ਮੋਦੀ ਸਰਕਾਰ ਦਾ, ਉਹ ਲਿਖਤੀ ਲੈਟਰ ਤੇ ਜਿੰਨੀਆਂ ਮੰਗਾਂ ਦਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ, ਉਹਨਾਂ ਨੂੰ ਪੂਰਾ ਕਰੇ kendra sarkar, ਸਵਾਲ ਇਹਨਾਂ।
ਹੁਣ ਮੰਗਾਂ ਨਹੀਂ, ਸਿਰਫ ਵਾਅਦਾ ਪੂਰਾ ਕਰਾਉਣ ਆਏ ਹੋ?
ਬਿਲਕੁਲ ਬਿਲਕੁਲ, ਜਿਹੜਾ ਲਿਖਤੀ ਕਮਿਟਮੈਂਟ ਹੈ ਉਹਨੂੰ ਪੂਰਾ ਕਰੇ kendra sarkar, ਉਹਨੂੰ ਪੂਰਾ ਕਰਾਉਣ ਵਾਸਤੇ ਆਏ ਆ। ਇਹ ਲੜਾਈ ਨੂੰ ਤਿੱਖੀ ਕਰਦੇ ਜਾਵਾਂਗੇ, ਘੇਰਾ ਵਿਸ਼ਾਲ ਕਰਦੇ ਜਾਵਾਂਗੇ ਤੇ ਮੰਗਾਂ ਪ੍ਰਾਪਤ ਕਰਨ ਤੱਕ ਲੜਾਈ ਜਾਰੀ ਰਹੇਗੀ।
ਇੱਕ ਹੀ ਜਿਹੜਾ ਬਾਰਡਰ ਹੈ ਜੇ, ਇਹਨੇ ਹੀ ਬਹੁਤ ਚੱਕਰ ਪਾਇਆ ਹੋਇਆ, ਇੱਥੇ ਹੀ ਕਾਫੀ ਦਿਨ ਤੋਂ ਖੜੇ ਹੋ। ਜੇ ਹਰਿਆਣੇ ਦੇ ਵਿੱਚ ਵੜ ਜਾਂਦੇ ਹੋ, ਥਾਂ ਥਾਂ ਦੇ ਉੱਤੇ barricading ਮਿਲਦੀ ਆ, ਉੱਥੇ ਦਾ ਫਿਰ ਕੀ ਪਲਾਨ ਰਹੂਗਾ? ਉੱਥੇ ਤਾਂ ਤੁਹਾਨੂੰ ਹਸਪੀਟਲ ਵੀ ਨਹੀਂ ਮਿਲਦੇ, ਇੱਥੇ ਪੰਜਾਬ ਦੇ ਹਸਪੀਟਲ, ਇੱਥੇ ਐਂਬੂਲੈਂਸ ਸੇਵਾਵਾਂ ਬਹੁਤ ਕੁਝ ਮਿਲ ਰਿਹਾ।
ਦੇਖੋ, ਹਰਿਆਣੇ ਦੇ ਲੋਕ ਵੀ ਸਾਡੇ ਭਾਰਤ ਦੇ ਲੋਕ ਨੇ, ਉਹਨਾਂ ਲੋਕਾਂ ਦੀਆਂ ਵੀ ਇਹ ਮੰਗਾਂ ਨੇ। ਇਹ ਜਿਹੜਾ ਹਰਿਆਣੇ ਨੂੰ ਇਸ ਸਮੇਂ ਖੁੱਲੀ ਜੇਲ੍ਹ ਬਣਾਇਆ ਖੱਟਰ ਦੀ ਸਰਕਾਰ ਨੇ, ਇਹ ਖੁੱਲੀ ਜੇਲ੍ਹ ਨਹੀਂ ਰਹਿਣੀ ਜੇ ਆਹ ਨਾਕਾ ਟੱਪ ਕੇ ਕਿਸਾਨ ਅੱਗੇ ਟੱਪ ਗਏ। ਇਹ ਕਿਉਂਕਿ ਉੱਥੇ ਸਾਡੇ ਹੀ ਭਾਈਚਾਰਾ ਬੈਠਾ ਹੈ। ਇਹ ਸਰਕਾਰਾਂ ਦੀ ਤਾਕਤ ਓਨਾ ਚਿਰ ਜ਼ਿਆਦਾ ਹੁੰਦੀ ਹੈ ਜਿੰਨਾ ਚਿਰ ਲੋਕ ਚੁੱਪ ਨੇ। ਜਦੋਂ ਲੋਕ ਇਕੱਠੇ ਹੋ ਕੇ ਸਿਰ ਜੋੜ ਕੇ ਕੋਈ ਫੈਸਲਾ ਲੈਂਦੇ ਆ ਤਾਂ ਸਰਕਾਰਾਂ ਦੀ ਨਹੀਂ ਚੱਲਦੀ, ਫਿਰ ਲੋਕਾਂ ਦੀ ਚੱਲਦੀ ਹੈ। ਸੰਗਤ ਵੱਡੀ ਹੁੰਦੀ ਹੈ ਹਮੇਸ਼ਾ ਵਾਸਤੇ। ਕੋਈ ਨਹੀਂ, ਆਹ ਮੀਟਿੰਗ ਕਰਨ ਦਿਓ ਸਾਡੇ ਆਗੂ ਸਾਹਿਬਾਨਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ, ਉਦੋਂ ਬਾਅਦ ਵਿਚਾਰ ਕਰਾਂਗੇ। ਘੋਲ ਨੂੰ ਸਾਂਭ ਕੇ ਰੱਖਣਾ, ਯੋਜਨਾਬੰਦੀ ਤਰੀਕੇ ਦੇ ਨਾਲ ਲੜਨਾ, ਇਹੀ ਜਿੱਤ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਅਸੀਂ ਜਿੱਤ ਹਾਸਲ ਕਰਨ ਵੱਲ ਵਧ ਰਹੇ ਹਾਂ, ਸਾਨੂੰ ਭਰੋਸਾ।
ਆਖਰੀ ਸਵਾਲ ਹੈ ਕਿ ਹੁਣ ਦਿੱਲੀ ਜਾਣ ਦਾ ਇਰਾਦਾ ਰਹੂਗਾ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਾਂ ਟਿਕਾਣਾ ਇੱਥੇ ਵੀ ਕੀਤਾ ਜਾ ਸਕਦਾ?
ਦੇਖੋ, ਦਿੱਲੀ ਕੂਚ ਕਰੋ ਦਾ ਐਲਾਨ ਕਰਕੇ ਆਇਆ, ਇਹ ਐਲਾਨ ਜਿਉਂ ਦੀ ਤਿਉਂ ਹੈ। ਇੱਥੇ ਕੋਈ ਦੇਖੋ ਪੱਕੀ ਸਟੇਜ ਨਹੀਂ ਲੱਗੀ, ਕੋਈ ਇੱਥੇ ਵਿਛਾਈ ਨਹੀਂ ਵਿਛਾਈ, ਕੋਈ ਕਿਸਾਨਾਂ ਨੂੰ ਇਹ ਨਹੀਂ ਕਹਿ ਰਹੇ ਕਿ ਇੱਥੇ ਮੋਰਚਾ ਪੱਕੇ ਪੈਰੀ ਲਾਵਾਂਗੇ। ਇਹ ਕਹਿ ਰਹੇ ਹਾਂ ਵੀ ਇਸ ਮੀਟਿੰਗ ਦੇ ਵਿੱਚ ਸਰਕਾਰ ਸਾਨੂੰ ਹੱਲ ਦੇਵੇ, ਸਾਡੀ ਪਹਿਲੀ ਮੰਗ ਇਹ ਹੈ। ਅਸੀਂ ਬਜਿੱਦ ਨਹੀਂ, ਅੜੀ ਨਹੀਂ ਕਰਦੇ ਕਿ ਅਸੀਂ ਨਾਕਾ ਤੋੜਨ ਦੇ ਹੀ ਇੱਛੁਕ ਹਾਂ। ਅਸੀਂ ਤਾਂ ਸਿਰਫ ਆਪਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਅੜੀ ਕਰਦੇ ਹਾਂ ਕਿ ਉਹਦੇ ਬਿਨਾਂ ਅਸੀਂ ਅੰਦੋਲਨ ਵਾਪਸ ਨਹੀਂ ਲੈਂਦੇ। ਸਾਨੂੰ ਜਿਹੜੀਆਂ ਵੀ ਲੋੜਾਂ ਪੈਣਗੀਆਂ ਆਪਣੀਆਂ ਮੰਗਾਂ ਨੂੰ ਪ੍ਰਾਪਤ ਕਰਨ ਲਈ, ਉਹ ਅਸੀਂ ਲੋੜਾਂ ਨੂੰ ਪੂਰੀਆਂ ਕਰਾਂਗੇ।
ਸੋ ਬਿਲਕੁਲ ਆਪਣੀਆਂ ਮੰਗਾਂ ਨੂੰ ਲੈ ਕੇ ਹੀ ਬੈਠੇ ਆ, ਕੋਈ ਬਜਿੱਦ ਨਹੀਂ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ, ਪਰ ਗੱਲ ਸਰਕਾਰ ਦੇ ਉੱਤੇ ਟਿਕੀ ਹੋਈ ਹੈ। ਮੀਟਿੰਗ ਸਰਕਾਰ ਦੇ ਨਾਲ ਸ਼ਾਮ ਦੇ ਸਮੇਂ ਰੱਖੀ ਹੋਈ ਹੈ। ਉਸ ਮੀਟਿੰਗ ਦੇ ਵਿੱਚ ਕੀ ਕੋਈ ਹੱਲ ਨਿਕਲੇਗਾ? ਮੀਟਿੰਗਾਂ ਪਹਿਲਾਂ ਵੀ ਹੋਈਆਂ ਪਰ ਉਹਨਾਂ ਦੇ ਵਿੱਚ ਕੋਈ ਗੱਲਬਾਤ ਨਹੀਂ ਬਣ ਸਕੀ। ਪਰ ਹੁਣ ਇਹ ਜੋ ਇੱਥੇ ਇਕੱਠ ਹੋਇਆ, ਕਿੰਨਾ ਪ੍ਰੈਸ਼ਰ ਸਰਕਾਰ ਦੇ ਉੱਤੇ ਕ੍ਰੀਏਟ ਕਰੂਗਾ ਕਿ ਜੋ ਮੰਗਾਂ ਪਹਿਲਾਂ ਸਰਕਾਰ ਨੇ ਨਹੀਂ ਮੰਨੀਆਂ ਉਹ ਇਸ ਵਾਰੀ ਮੰਨ ਲਵੇ। ਹੁਣ ਇਹ ਦੇਖਣ ਵਾਲੀ ਗੱਲ ਰਹੇਗੀ ਕਿ ਕੀ ਸਰਕਾਰ ਸਟੈਪ ਬੈਕ ਲਏਗੀ, ਕੀ ਸਰਕਾਰ ਮੰਗਾਂ ਮੰਨੇਗੀ ਜਾਂ ਫਿਰ ਕਿਸਾਨਾਂ ਨੂੰ ਆਪਣਾ ਸੰਘਰਸ਼ ਤਿੱਖਾ ਕਰਕੇ ਇੱਥੋਂ ਇਹਨਾਂ ਰੋਕਾਂ ਨੂੰ ਤੋੜ ਕੇ ਦਿੱਲੀ ਵੱਲ ਵਧਣਾ ਪਏਗਾ।